ਯੂਹੰਨਾ ਦੀ ਕਿਤਾਬ ਉਹਦਾ 16 ਨੰਬਰ ਅਧਿਆਇ ਤੇ ਉਹਦੀ 24 ਨੰਬਰ ਪੰਕਤੀ 'ਚ ਏਦਾਂ ਲਿਖਿਆ ਆ, ਅਜੇ ਮੇਰਾ ਨਾਮ ਲੈ ਕੇ ਕੁਝ ਮੰਗਿਆ ਨਹੀਂ, ਮੰਗੋ ਤਾਂ ਤੁਸੀਂ ਲਓਗੇ ਭਈ ਤੁਹਾਡਾ ਆਨੰਦ ਪੂਰਾ ਹੋਵੇ। ਪਰਮੇਸ਼ਵਰ ਜੀ ਦੀ ਵੀ ਇਹ ਇੱਛਾ ਆ ਕਿ ਸਾਡਾ ਆਨੰਦ ਪੂਰਾ ਹੋਵੇ। ਪ੍ਰਭੂ ਇਹ ਚਾਹੁੰਦੇ ਆ ਕਿ ਜਿਹੜੇ ਪਰਮੇਸ਼ਵਰ ਦੇ ਲੋਕੀ ਆ ਇਹ ਆਨੰਦ ਨਾਲ ਭਰਪੂਰ ਹੋ ਜਾਣ। ਉਹ ਕਹਿੰਦਾ ਅਜੇ ਤੁਸੀਂ ਮੇਰੇ ਤੋਂ ਮੰਗਿਆ ਹੀ ਨਹੀਂ ਕਿ ਤੁਹਾਡਾ ਆਨੰਦ ਪੂਰਾ ਹੋ ਜਾਵੇ। ਅਜੇ ਅਸੀਂ ਕੀ ਮੰਗਦੇ ਆ? ਟੈਂਪਰੇਰੀ ਚੀਜ਼ਾਂ, ਆਰਜੀ ਚੀਜ਼ਾਂ ਮੰਗਦੇ ਆ ਅਸੀਂ, ਕੁਛ ਸਮਾਂ ਰਹਿਣ ਵਾਲੀਆਂ। ਜੇ ਅਸੀਂ ਆਨੰਦ ਮੰਗੀਏ ਤੇ ਉਹ ਸਾਡੇ ਆਨੰਦ ਨੂੰ ਪੂਰਾ ਕਰੂਗਾ। ਔਰ ਉਹ ਕਹਿੰਦਾ ਜੇ ਤੁਸੀਂ ਮੇਰਾ ਨਾਮ ਲੈ ਕੇ ਮੰਗੋਗੇ ਤਾਂ ਜੋ ਵੀ ਤੁਸੀਂ ਮੰਗੋਗੇ ਮੈਂ ਉਹ ਦਊਂਗਾ, ਕਿਉਂਕਿ ਜੇ ਤੈਨੂੰ ਉਹਦੇ ਮਿਲਣ ਨਾਲ ਹੀ ਆਨੰਦ ਤੇਰਾ ਪੂਰਾ ਹੁੰਦਾ ਤੇ ਮੈਂ ਤੈਨੂੰ ਉਹੀ ਦੇ ਦੂੰਗਾ। ਸੋ ਪਰਮੇਸ਼ਵਰ ਦੀ ਇੱਛਾ ਆ ਕਿ ਉਹ ਆਪਣੇ ਧੀਆਂ ਪੁੱਤਰਾਂ ਨੂੰ ਆਨੰਦ ਦੀ ਅਵਸਥਾ ਵਿੱਚ ਦੇਖੇ। ਸੋ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ ਆ, ਆਨੰਦ ਨਾਲ ਭਰਪੂਰ, ਪਰਮੇਸ਼ਵਰ ਵਿੱਚ ਮਗਨ, ਸਾਡੇ ਬਿਨਾਂ ਬੋਲਿਆਂ ਉਹਨੂੰ ਸਾਡੇ ਹਾਲਾਤ ਸਾਰੇ ਹੀ ਪਤਾ ਆ। ਇੱਕ ਆਸ ਲੈ ਕੇ ਆਇਆ ਕਰੋ, ਵਿਸ਼ਵਾਸ ਨਾਲ ਭਰ ਕੇ ਆਇਆ ਕਰੋ। ਜਦੋਂ ਪਰਮੇਸ਼ਵਰ ਦੇ ਘਰ ਆਉਣਾ, ਸਿੱਧੇ ਪਰਮੇਸ਼ਵਰ ਦੇ ਘਰ ਆਉਣਾ ਤੇ ਪਰਮੇਸ਼ਵਰ ਦੇ ਘਰੋਂ ਸਿੱਧੇ ਆਪਣੇ ਘਰ ਜਾਣਾ। ਰਾਹਾਂ ਵਿੱਚ ਸ਼ਾਪਿੰਗਾਂ ਕਰਨ ਨਹੀਂ ਰੁਕਣਾ, ਰਾਹਾਂ ਵਿੱਚ ਰਿਸ਼ਤੇਦਾਰੀਆਂ ਨਹੀਂ ਭੁਗਤਾਉਣੀਆਂ, ਗੜਬੜ ਹੋ ਜਾਂਦੀ ਆ ਕਿਉਂਕਿ ਅਵਸਥਾ ਬਦਲ ਜਾਂਦੀ ਆ। ਤੁਸੀਂ ਇੱਥੋਂ ਇੱਕ ਹੋਰ ਮਾਹੌਲ ਵਿੱਚੋਂ ਨਿਕਲਦੇ ਆ, ਇੱਕ ਰੂਹਾਨੀ ਮਾਹੌਲ ਦੇ ਵਿੱਚ ਬਣੇ ਹੋਏ ਹੁੰਨੇ ਆ, ਰੂਹਾਨੀਅਤ ਨਾਲ ਭਰੇ ਹੁੰਨੇ ਆ। ਤੁਸੀਂ ਕਿਸੇ ਰਿਸ਼ਤੇਦਾਰ ਨੂੰ ਵਿਜ਼ਿਟ ਕਰਨ ਜਾਂਦੇ ਆ, ਉੱਥੇ ਜਾ ਕੇ ਭੈਣਾਂ ਭਰਾਵਾਂ ਦੀਆਂ ਗੱਲਾਂ ਚੁਗਲੀਆਂ ਸੁਣਨ ਲੱਗ ਜਾਂਦੇ ਜਾਂ ਕਰਨ ਲੱਗ ਜਾਂਦੇ, ਕੀ ਆ ਰੂਹਾਨੀਅਤ ਦੇ ਮਾਹੌਲ ਚੋਂ ਤੁਸੀਂ ਬਾਹਰ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਜਦੋਂ ਅਸੀਂ ਮਾਰਕੀਟ ਵਿੱਚ ਜਾਂਦੇ, ਕਈ ਤਰ੍ਹਾਂ ਦੀ ਟੈਂਪਟੇਸ਼ਨ ਦੇ ਵਿੱਚ ਫਸ ਜਾਂਦੇ ਆ। ਐਟ ਲੀਸਟ ਉਹ ਔਰਾ ਜਿਹੜਾ ਇੱਥੇ ਤੁਹਾਡੇ ਦੁਆਲੇ ਕ੍ਰੀਏਟ ਹੋਇਆ ਆ, ਜਨਰੇਟ ਹੋਇਆ ਆ, ਉਸ ਔਰਾ ਦੇ ਵਿੱਚ 24 ਆਵਰਸ ਤਾਂ ਰਹਿਣ ਦੀ ਕੋਸ਼ਿਸ਼ ਕਰੋ, 24 ਘੰਟੇ ਤਾਂ ਉਹਦੇ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਕਰੋ। ਮੈਨੂੰ ਯਾਦ ਆ ਕਪੂਰਥਲਾ ਤੋਂ ਇੱਕ ਡਾਕਟਰ ਸਾਹਿਬ ਸੀਗੇ, SMO retired ਸੀਗੇ ਉਹ। ਮੈਂ ਉਹਨਾਂ ਦੇ ਕੋਲ ਜਾਂਦੀ ਹੁੰਦੀ ਸੀ ਜਦ ਕਦੀ ਫੀਵਰ ਹੋਣਾ ਜਾਂ ਕੁਛ ਵੀ। ਮੇਰੇ ਖਿਆਲ 'ਚ 16-17 ਸਾਲ ਪਹਿਲਾਂ ਦੀ ਗੱਲ ਆ। ਉਹਨਾਂ ਦੇ ਨਾਲ ਸਾਡਾ ਬਹੁਤ ਪਰਮੇਸ਼ਵਰ ਨੇ ਪ੍ਰੇਮ ਪਾਇਆ, ਕਿਉਂਕਿ ਪਰਮੇਸ਼ਵਰ ਦੀ ਬਹੁਤ ਵੱਡੀ ਯੋਜਨਾ ਸੀ ਉਹਨਾਂ ਦੇ ਪਰਿਵਾਰ ਦੇ ਅੰਦਰ, ਉਹਨਾਂ ਦੀ ਬੇਟੀ ਦੇ ਜੀਵਨ ਦੇ ਅੰਦਰ। ਤੇ ਇੱਕ ਦਿਨ ਡਾਕਟਰ ਸਾਹਿਬ ਦਾ ਮਨ ਕੀਤਾ ਕਿ ਮੈਂ ਵੀ ਚਰਚ ਵਿਜ਼ਿਟ ਕਰਨੀ ਆ, ਕਿਉਂਕਿ ਅਸੀਂ ਜਦੋਂ ਜਾਣਾ ਬੁੱਕਸ ਲੈ ਜਾਣੀਆਂ, ਪਰਮੇਸ਼ਵਰ ਦਾ ਵਚਨ ਸ਼ੇਅਰ ਕਰਨਾ, ਸਭ ਚੀਜ਼ਾਂ। ਤੇ ਜਦੋਂ ਪਰਮੇਸ਼ਵਰ ਦੇ ਘਰ ਵਿੱਚ ਆਏ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ, ਬਹੁਤ ਆਨੰਦ ਆਇਆ। ਮੈਂ ਮਹੀਨੇ ਕੁ ਬਾਅਦ ਉਹਨਾਂ ਨੂੰ ਵਿਜ਼ਿਟ ਕਰਨ ਵਾਸਤੇ ਗਈ ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਗੁਰਸ਼ਰਨ, ਜਦੋਂ ਮੈਂ ਉੱਥੋਂ ਹੋ ਕੇ ਆਇਆ ਚਰਚ ਦੇ ਵਿੱਚੋਂ, ਕਹਿੰਦੇ ਮੈਂ ਆਪਣੇ ਨਿਆਣਿਆਂ ਨੂੰ ਕਿਹਾ ਵੀ 2-3 ਦਿਨ ਮੇਰੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕਰਨੀ, ਮੈਨੂੰ ਇਕੱਲੇ ਨੂੰ ਰਹਿ ਲੈਣ ਦਿਓ। ਕਹਿੰਦੇ ਮੈਂ 3 ਦਿਨ ਪੇਸ਼ੈਂਟ ਵੀ ਚੈੱਕ ਨਹੀਂ ਕੀਤੇ। ਮੈਂ ਕਿਹਾ ਉਹ ਕਾਹਤੇ? ਕਹਿੰਦੇ ਮੈਂ ਉਸ ਆਨੰਦ ਨੂੰ, ਉਸ ਮਾਹੌਲ ਨੂੰ, ਉਸ ਔਰਾ ਨੂੰ ਜੋ ਮੇਰਾ ਦੁਆਲੇ ਬਣਿਆ ਸੀ, ਮੈਂ ਚਾਹੁੰਦਾ ਨਹੀਂ ਸੀ ਕਿ ਉਹ ਇੰਨੀ ਛੇਤੀ ਬਦਲ ਜਾਵੇ। ਮੈਂ ਉਹਨੂੰ ਮੈਕਸਿਮਮ ਟਾਈਮ, ਜਿੰਨੀ ਦੇਰ ਤੱਕ ਮੈਂ ਉਹਨੂੰ ਕੈਰੀ ਕਰ ਸਕਦਾ ਸੀ, ਕੈਰੀ ਕਰਨਾ ਚਾਹੁੰਦਾ ਸੀ। ਮੈਂ ਉਹਦੇ 'ਚ ਰਹਿ ਕੇ ਦੇਖਣਾ ਚਾਹੁੰਦਾ ਸੀ ਉਸ ਆਨੰਦ ਦੀ ਅਵਸਥਾ ਦੇ ਵਿੱਚ। ਪਰ ਕਹਿੰਦੇ 3 ਦਿਨ ਮੈਂ ਪੇਸ਼ੈਂਟ ਵੀ ਚੈੱਕ ਨਹੀਂ ਕੀਤੇ। ਉਹ ਆਪਣੇ ਘਰੇ ਹੀ ਪੇਸ਼ੈਂਟਸ ਨੂੰ ਚੈੱਕ ਕਰਦੇ ਹੁੰਦੇ ਸੀ। ਸਾਡੀਆਂ ਕੋਸ਼ਿਸ਼ਾਂ ਕਿੱਥੇ ਆ? ਉਹ ਤਾਂ ਇੱਕ ਗੈਸਟ ਸੀ, ਹੁਣ ਉਹ ਪ੍ਰਭੂ ਕੋਲ ਚਲੇ ਗਏ। ਬਹੁਤ ਵਧੀਆ ਜੀਵਨ ਸੀ ਉਹਨਾਂ ਦਾ। ਅਸੀਂ ਹਰ ਹਫਤੇ ਆਉਨੇ ਆ। ਬਹੁਤ ਭੈਣ ਭਰਾ ਆ ਜਿਹੜੇ ਹਫਤੇ 'ਚ 2 ਵਾਰੀ ਵੀ ਆਉਂਦੇ ਆ। ਉਹਨਾਂ ਦੀ ਤੇ ਅਵਸਥਾ ਫਿਰ ਇਹ ਬਣੀ ਹੀ ਰਹਿਣੀ ਚਾਹੀਦੀ ਆ ਨਾ, ਕਿਉਂਕਿ ਜਦੋਂ ਤੱਕ ਟੁੱਟਣ ਵਾਲਾ ਕੰਮ ਆਉਂਦਾ ਓਨੇ ਚਿਰ ਨੂੰ ਆਪਾਂ ਫੇਰ ਆ ਜੰਨੇ ਆ। ਔਰ ਕਿਉਂ ਟੁੱਟਣ ਦਈਏ? ਤੋੜਦਾ ਕੌਣ ਆ? ਅਸੀਂ ਖੁਦ। ਜਦੋਂ ਗਲਤ ਚੀਜ਼ਾਂ ਦੇਖਣ ਲੱਗ ਜਾਂਦੇ ਆ, ਗਲਤ ਗੱਲਾਂ ਸੁਣਨ ਲੱਗ ਜਾਂਦੇ ਆ, ਗਲਤ ਚੀਜ਼ਾਂ ਵਿੱਚ ਹਾਮੀ ਭਰਨ ਲੱਗ ਜਾਂਦੇ ਆ, ਤਾਂ ਕੀ ਅਸੀਂ ਉਸ ਮਾਹੌਲ ਚੋਂ ਬਾਹਰ ਆਉਣ ਲੱਗ ਜਾਂਦੇ ਆ। ਤੁਸੀਂ ਇਸ ਮਾਹੌਲ ਨੂੰ ਬਹੁਤ ਲੌਂਗ ਟਾਈਮ ਕੈਰੀ ਕਰ ਸਕਦੇ ਆ, ਓਨਾ ਟਾਈਮ ਜਿੰਨਾ ਟਾਈਮ ਤੁਸੀਂ ਚਾਹੋ।
ਇਹ ਤੁਹਾਡੇ ਤੇ ਨਿਰਭਰ ਕਰਦਾ ਆ। ਪਰ ਤੁਸੀਂ ਤਾਂ ਚਾਹ ਪੀਣ ਗਏ ਕੰਮ ਕਰ ਦਿੰਨੇ ਆ। ਇੱਥੋਂ ਹਾਲ ਚੋਂ ਉੱਥੇ ਤੱਕ ਜਾਂਦਿਆਂ 10 ਮਿੰਟਾਂ 'ਚ ਹੀ ਮਾਹੌਲ ਬਦਲ ਜਾਂਦਾ। ਲੱਡੂਆਂ ਤੋਂ ਲੜਾਈ ਹੋ ਜਾਂਦੀ ਹੈ। ਮੈਨੂੰ ਥਾਲੀ ਮਗਰੋਂ ਮਿਲੀ, ਐਸੇ ਚੀਜ਼ 'ਚ ਹੀ ਮਾਹੌਲ ਬਦਲ ਜਾਂਦਾ। ਮੈਂ ਕਹਿੰਦੀ ਇੰਨੀ ਆਨੰਦ ਦੀ ਅਵਸਥਾ ਬਣੀ ਆ, ਇੱਕ ਚਮਚੇ ਪਿੱਛੇ ਤੋੜ ਲੈਨੇ ਤੁਸੀਂ ਵੀ ਮੈਨੂੰ ਚਮਚਾ ਨਹੀਂ ਮਿਲਿਆ। ਛੋਟੀਆਂ ਛੋਟੀਆਂ ਚੀਜ਼ਾਂ ਤੇ ਨਿਰਾਸ਼ ਹੋਣਾ ਬੰਦ ਕਰੋ। ਇਹ ਜੋ ਵੀ ਆ ਇੱਥੇ ਲੰਗਰ, ਚਾਹ, ਲੱਡੂ, ਕੁਰਸੀਆਂ, ਦਰੀਆਂ, ਈਚ ਐਂਡ ਐਵਰੀਥਿੰਗ, ਇਹ ਸਭ ਤੁਹਾਡੇ ਲਈ ਆ। ਹਾਂ, ਹੋ ਸਕਦਾ ਕਿਸੇ ਵੇਲੇ ਸੇਵਾਦਾਰਾਂ ਦੀ ਕਮੀ ਹੋ ਸਕਦੀ ਆ, ਕਿਸੇ ਵੇਲੇ ਉਹ ਥੱਕੇ ਹੋਏ ਹੋ ਸਕਦੇ ਆ ਜਦ ਕਿ ਉਹ ਥੱਕਦੇ ਨਹੀਂ, ਜਾਂ ਕੋਈ ਹੋਰ ਵਜ੍ਹਾ ਹੋ ਸਕਦੀ ਆ। ਉਹਨਾਂ ਨੇ ਕਿਹੜਾ ਤੁਹਾਡੇ ਨਾਲ ਕੁਝ ਵੰਡਣਾ ਆ, ਤੁਹਾਡੇ ਲਈ ਸਾਰਾ ਕੁਝ ਤਿਆਰ ਕੀਤਾ। ਮਾੜਾ ਮੋਟਾ ਕਈ ਵਾਰੀ ਚੀਜ਼ ਜਿਹੜੀ ਆ ਹੋ ਜਾਂਦੀ, ਉਨੀ ਕੁ ਚੀਜ਼ ਬਦਲੇ ਆਪਣੇ ਆਨੰਦ ਨੂੰ ਤੁਸੀਂ ਕਿਵੇਂ ਖਰਾਬ ਕਰ ਸਕਦੇ ਹੋ? ਆਨੰਦ ਵਿੱਚ ਬਣੇ ਰਹੋ। ਆਪਣੇ ਮਨ ਵਿੱਚ ਇਹ ਰੱਖੋ ਕਿ ਇੰਨੀ ਛੋਟੀ ਗੱਲ ਪਿੱਛੇ ਮੈਂ ਉਹ ਜਿਹੜਾ ਮਾਹੌਲ ਬਣਿਆ ਹੈ ਨਾ, ਨੋ, ਉਹ ਨਹੀਂ ਖਰਾਬ ਕਰਨਾ। ਮੈਂ ਇਸ ਮਾਹੌਲ ਨੂੰ ਕੈਰੀ ਕਰਨਾ ਆ, ਲੈ ਕੇ ਜਾਣਾ ਹੈ ਆਪਣੇ ਨਾਲ ਘਰ ਵਿੱਚ, ਤੇ ਮੈਂ ਇਸ ਮਾਹੌਲ ਨੂੰ ਬਣਾ ਕੇ ਰੱਖਣਾ ਆ। ਕੋਈ ਨਿਆਣਾ ਵੀ ਆਣ ਕੇ ਸ਼ਿਕਾਇਤ ਲਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਕਹੋ ਨਾ ਮੇਰਾ ਪੁੱਤ, ਆਪਾਂ ਸ਼ਿਕਾਇਤਾਂ ਨਹੀਂ ਲਾਉਣੀਆਂ, ਕੋਈ ਗੱਲ ਨਹੀਂ, ਆਪਾਂ ਸਮਝਾਵਾਂਗੇ, ਤੂੰ ਟੈਨਸ਼ਨ ਨਾ ਲੈ। ਤੁਸੀਂ ਉਹਦੇ ਨਾਲ ਵੀ ਖਿਜਣਾ ਨਹੀਂ, ਤੱਤੇ ਨਹੀਂ ਹੋਣਾ, ਗਾਲਾਂ ਨਹੀਂ ਕੱਢਣ ਲੱਗ ਜਾਣਾ, ਅਬਿਊਜ਼ ਨਹੀਂ ਕਰਨ ਲੱਗ ਜਾਣਾ ਉਹਨੂੰ। ਕੁਛ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ ਆ ਖੁਸ਼ ਰਹਿਣ ਦੇ ਲਈ, ਆਨੰਦ ਦੀ ਅਵਸਥਾ ਦੇ ਵਿੱਚ ਪਹੁੰਚਣ ਦੇ ਲਈ। ਜਦੋਂ ਨਰਸਰੀ ਵਿੱਚ ਨਿਆਣਾ ਜਾਂਦਾ ਆ, ਉਦਣ ਹੀ ਉਹਨੂੰ ਆਪਣਾ ਨਾਮ ਲਿਖਣਾ ਨਹੀਂ ਆ ਜਾਂਦਾ, ਉਦਣ ਹੀ ਉਹਨੂੰ ਕਿਤਾਬਾਂ ਪੜ੍ਹਨੀਆਂ ਨਹੀਂ ਆ ਜਾਂਦੀਆਂ। ਕਈ ਵਾਰੀ ਤਾਂ ਪੁੱਠੀ ਕਿਤਾਬ ਚੱਕ ਕੇ ਹੀ ਬੈਠਾ ਹੁੰਦਾ ਕਰਕੇ ਉਹਨੂੰ ਪਤਾ ਹੀ ਨਹੀਂ ਆ ਹਜੇ ਵੀ ਅੱਖਰਾਂ ਦਾ ਮੂੰਹ ਕਿੱਧਰ ਨੂੰ ਆ। ਸੋ ਹੌਲੀ ਹੌਲੀ ਉਹ ਕਿਤਾਬਾਂ ਪੜ੍ਹਨ ਵਾਲਾ ਵੀ ਹੋ ਜਾਂਦਾ, ਕਿਤਾਬਾਂ ਲਿਖਣ ਵਾਲਾ ਵੀ ਹੋ ਜਾਂਦਾ, ਆਪਣੇ ਨਾਮ ਛੱਡ ਸਾਰੇ ਟੱਬਰ ਦੇ ਨਾਮ ਲਿਖਦਾ ਆ। ਤੇ ਉਹਦੀ ਕਲਮ ਚੱਲਦੀ ਆ, ਉਹਦੇ ਦਸਤਖਤ ਚੱਲਦੇ ਆ, ਇੱਥੋਂ ਤੱਕ ਉਹ ਪਹੁੰਚ ਜਾਂਦਾ ਪਰਮੇਸ਼ਵਰ ਦੀ ਕਿਰਪਾ ਨਾਲ।
ਤੇ ਜੇ ਉਹ ਸਕੂਲ ਜਾਣਾ ਬੰਦ ਕਰ ਦੇਵੇ, ਘਰੇ ਆਣ ਕੇ ਪੜ੍ਹਨਾ ਬੰਦ ਕਰ ਦੇਵੇ, ਜੋ ਮੈਡਮ ਨੇ ਸਿਖਾਇਆ ਹੈ ਉਹ ਸਕੂਲੇ ਹੀ ਭੁੱਲ ਆਵੇ, ਤੇ ਉਹਨੂੰ ਕਦੋਂ ਨਾਮ ਲਿਖਣਾ ਆਊਗਾ? ਕਦੋਂ ਕਿਤਾਬਾਂ ਪੜ੍ਹਨੀਆਂ ਆਉਣਗੀਆਂ? ਜੋ ਸਕੂਲੇ ਪੜ੍ਹਿਆ ਆ, ਘਰੇ ਆਣ ਕੇ ਉਹਦਾ ਅਭਿਆਸ ਕਰਾਉਂਦੇ ਆ ਕਿ ਨਹੀਂ? ਜੇ ਤੁਹਾਡਾ ਵੇਲ ਨਹੀਂ ਲੱਗਦਾ, ਤੁਸੀਂ ਕੀ ਕਰਦੇ ਆ? ਟਿਊਸ਼ਨ ਤੇ ਭੇਜਦੇ ਆ। ਫਿਰ ਤੁਸੀਂ ਇਹ ਵੀ ਖਿਆਲ ਰੱਖਦੇ ਆ ਵੀ ਟਿਊਸ਼ਨ ਵਾਲਾ ਸਰ ਜਾਂ ਮੈਡਮ ਨਿਆਣੇ ਨੂੰ ਸਹੀ ਟੀਚ ਕਰਦਾ ਆ ਕਿ ਨਹੀਂ। ਨਿਆਣਿਆਂ ਲਈ ਹੋ ਰਿਹਾ, ਤੁਸੀਂ ਨਹੀਂ ਸਕੂਲੇ ਆਏ, ਤੁਹਾਨੂੰ ਨਹੀਂ ਅਭਿਆਸ ਦੀ ਜ਼ਰੂਰਤ? ਤੁਸੀਂ ਅੱਜ ਵਾਲਾ ਚੈਪਟਰ ਘਰੇ ਜਾ ਕੇ ਨਹੀਂ ਪੜ੍ਹਨਾ? ਤੁਹਾਨੂੰ ਵੀ ਰਿਪੀਟ ਕਰਨਾ ਚਾਹੀਦਾ ਆ। ਅਰ ਇਹ ਨਾ ਸੋਚੋ ਕਿ ਸਾਡਾ ਇਮਤਿਹਾਨ ਨਹੀਂ ਹੁੰਦਾ। ਜੋ ਕੁਛ ਤੁਸੀਂ ਅੱਜ ਤੱਕ ਸਿੱਖ ਚੁੱਕੇ ਆ, ਤੁਹਾਨੂੰ ਸੁਣਾਇਆ ਗਿਆ, ਤੁਹਾਡੀ ਜ਼ਿੰਦਗੀ 'ਚ ਕਈ ਵਾਰੀ ਇਮਤਿਹਾਨ ਆਇਆ, ਬਹੁਤੇ ਫੇਲ ਹੋ ਗਏ, ਥੋੜੇ ਪਾਸ ਵੀ ਹੋ ਗਏ। ਬਹੁਤਿਆਂ ਨੇ ਆਪਣਾ ਆਪਾ ਖੋ ਦਿੱਤਾ ਸਮੱਸਿਆ ਦੇ ਵਿੱਚ, ਪਰ ਸਕੂਲੇ ਤਾਂ ਦੱਸਿਆ ਗਿਆ ਸੀ ਇਦਾਂ ਨਹੀਂ ਕਰਨਾ। ਬਹੁਤਿਆਂ ਨੂੰ ਚੈੱਕ ਕੀਤਾ ਗਿਆ ਵੀ ਇੰਨੀ ਵਾਰੀ ਆਹ ਵਾਲਾ ਚੈਪਟਰ ਪੜ੍ਹਾਇਆ ਗਿਆ ਆ, ਅਸਰ ਹੋਇਆ, ਚੇਤੇ ਰਿਹਾ ਆ, ਪਰ ਉਹਨਾਂ ਨੂੰ ਆਇਆ ਹੀ ਨਹੀਂ, ਉਹ ਚੇਤੇ ਹੀ ਨਹੀਂ ਸੀ। ਉਹ ਲਾਪਰਵਾਹ ਵਿਦਿਆਰਥੀ ਆ। ਲਾਪਰਵਾਹ ਵਿਦਿਆਰਥੀ ਨਹੀਂ ਬਣਨਾ। ਜੋ ਤੁਸੀਂ ਸੁਣਦੇ ਆ, ਜੋ ਤੁਸੀਂ ਸਿੱਖਦੇ ਆ, ਤੁਹਾਡੀ ਜ਼ਿੰਦਗੀ 'ਚ ਇਮਤਿਹਾਨ ਆਉਂਦੇ ਆ। ਜਿਹਦਾ ਇਹ ਸਿਲੇਬਸ ਆ, ਉਹ ਤੁਹਾਡੇ ਇਮਤਿਹਾਨ ਲੈਂਦਾ ਆ। ਇਮਤਿਹਾਨਾਂ 'ਚੋਂ ਤਾਂ ਹੀ ਪਾਸ ਹੋਣਾ ਜੇ ਤੁਸੀਂ ਇਸ ਅਧਿਆਏ ਨੂੰ, ਇਸ ਸਿੱਖਿਆ ਨੂੰ ਮਨ ਨਾਲ ਗ੍ਰਹਿਣ ਕਰੋਗੇ ਤੇ ਇਹਨੂੰ ਅਭਿਆਸ ਵਿੱਚ ਲੈ ਲਓਗੇ। ਤੇ ਜਿਹੜਾ ਵਿਦਿਆਰਥੀ ਮਨ ਲਾ ਕੇ ਪੜ੍ਹਦਾ ਆ, ਉਹਨੂੰ ਫੇਲ ਹੋਣ ਦਾ ਡਰ ਹੀ ਨਹੀਂ ਹੁੰਦਾ। ਉਹਦੀ ਕੋਸ਼ਿਸ਼ ਕੀ ਹੁੰਦੀ ਆ? ਪਹਿਲਾਂ ਨਾਲੋਂ ਜ਼ਿਆਦੇ ਨੰਬਰ ਲੈਣੇ ਆ, ਆਪਣੇ ਨਾਲੋਂ ਅੱਗੇ ਨਹੀਂ ਕਿਸੇ ਨੂੰ ਲੰਘਣ ਦੇਣਾ। ਤੇ ਸੰਤ ਪੌਲੁਸ ਕੀ ਕਹਿੰਦਾ? ਕਹਿੰਦਾ ਮੈਂ ਆਪਣੇ ਆਪ ਨੂੰ ਮਾਰਦਾ ਕੁੱਟਦਾ ਆ ਵੀ ਉਹ ਜਿਹੜੀ ਦੌੜ, ਉਹ ਜਿਹੜਾ ਮੁਕਟ ਮੇਰੇ ਲਈ ਰੱਖਿਆ ਆ, ਮੈਂ ਉਸ ਦੌੜ ਨੂੰ ਪੂਰਾ ਕਰਕੇ ਉਸ ਮੁਕਟ ਨੂੰ ਲੈ ਲਵਾਂ, ਮੈਂ ਖੁੰਝ ਨਾ ਜਾਵਾਂ ਉਸ ਨਿਸ਼ਾਨੇ ਤੋਂ।
ਉਹ ਸੰਗਲਾਂ ਨਾਲ ਆਪਣੇ ਆਪ ਨੂੰ ਦੁਖੀ ਨਹੀਂ ਕਰਦਾ। ਉਹਨੇ ਆਪਣੇ ਆਪ ਨੂੰ ਉਹਨਾਂ ਕੰਮਾਂ ਤੋਂ ਰੋਕਿਆ ਆ ਜਿਹੜੇ ਕੰਮ ਨਹੀਂ ਕਰਨੇ ਚਾਹੀਦੇ। ਜਿਹੜੇ ਕੰਮ ਮਨ ਕਹਿੰਦਾ ਤੂੰ ਕਰ, ਕੁਛ ਨਹੀਂ ਹੁੰਦਾ, ਪਰ ਉਹ ਜਾਣਦਾ ਆ ਉਹ ਕੰਮ ਕਰਨ ਦੇ ਨਾਲ ਫੇਲ ਹੋ ਸਕਦਾ, ਉਹ ਕਹਿੰਦਾ ਨਹੀਂ, ਇਹ ਨਹੀਂ ਕਰਨੇ। ਜਿੱਦਣ ਪੇਪਰ ਆ ਉਦਣ ਵਿਆਹ ਨਹੀਂ ਨਾ ਜਾਈਦਾ। ਜਿਹੜੇ ਨਿਆਣੇ ਪੜ੍ਹਦੇ ਉਹਨਾਂ ਨੂੰ ਪਤਾ, ਉਹ ਕਹਿੰਦੇ ਪੱਕੇ ਪੇਪਰ ਆ, ਭਾਵੇਂ ਬੋਰਡ ਦਾ ਪੇਪਰ ਆ ਤੇ ਸਕੀ ਭੂਆ ਦਾ ਵਿਆਹ ਹੋਵੇ, ਸਕੀ ਭੈਣ ਦਾ ਜਾਂ ਭਰਾ ਦਾ ਵਿਆਹ ਹੋਵੇ, ਇੰਟੈਲੀਜੈਂਟ ਨਿਆਣਾ ਕਦੀ ਵੀ ਪੇਪਰ ਨਹੀਂ ਮਿਸ ਕਰਦਾ। ਸਾਰੇ ਕਹਿੰਦੇ ਇੰਨਾ ਲੇਟ ਕਿਉਂ ਆਇਆ? ਕਹਿੰਦਾ ਪੇਪਰ ਪਾ ਕੇ ਆਇਆ। ਘਰੇ ਭਾਵੇਂ ਗੌਡ ਬੈਠਾ ਹੋਵੇ, ਉਹ ਸਟੋਰ ਵਿੱਚ ਬੈਠ ਕੇ ਪੜ੍ਹ ਰਿਹਾ ਹੁੰਦਾ, ਕਹਿੰਦਾ ਕੱਲ ਨੂੰ ਪੇਪਰ ਆ ਮੇਰਾ। ਅਸੀਂ ਆਪਣੇ ਨਿਆਣਿਆਂ ਤੋਂ ਹੀ ਸਿੱਖ ਲਈਏ। ਸਿੱਖਣ ਵਾਲਾ ਮਨ ਹੋਵੇ ਨਾ, ਬੰਦਾ ਕੀੜੀ ਤੋਂ ਵੀ ਸਿੱਖ ਲੈਂਦਾ ਆ। ਵਚਨ 'ਚ ਲਿਖਿਆ, ਹੇ ਆਲਸੀ, ਕੀੜੀ ਕੋਲ ਜਾ ਤੇ ਸਿੱਖ ਵੀ ਮਿਹਨਤ ਕਿਵੇਂ ਕਰਨੀ ਆ। ਤਾਂ ਹੀ ਤਾਂ ਸਾਡੀ ਜ਼ਿੰਦਗੀ ਦੇ ਅੰਦਰ ਕੋਈ ਠਹਿਰਾਵ ਨਹੀਂ ਆ, ਕੋਈ ਆਨੰਦ ਨਹੀਂ ਆ, ਕੁਝ ਚੰਗਾ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਮਿਹਨਤੀ ਨਹੀਂ ਆ, ਰੂਹਾਨੀਅਤ ਵਿੱਚ ਅਸੀਂ ਜ਼ੋਰ ਨਹੀਂ ਮਾਰ ਰਹੇ। ਜੇ ਅਸੀਂ ਰੂਹਾਨੀਅਤ ਵਿੱਚ ਜ਼ੋਰ ਮਾਰ ਲਈਏ, ਸਰੀਰ ਤੇ ਸੰਸਾਰ ਆਪਣੇ ਆਪ ਹੀ ਸਾਡੇ ਲਈ ਠੀਕ ਹੋ ਜਾਊਗਾ। ਹਾਲੇਲੂਇਆ। ਇਸ ਲਈ ਪਰਮੇਸ਼ਵਰ ਕੋਲੋਂ ਮੰਗੋ ਕਿ ਸਾਡਾ ਆਨੰਦ ਪੂਰਾ ਹੋ ਜਾਵੇ।